ਸਿਟੀ ਯੂਨੀਵਰਸਿਟੀ ਦੇ ਵਿੱਚ ਆ ਇਸ ਵਕਤ ਅਸੀਂ ਤੇ ਸਿਟੀ ਯੂਨੀਵਰਸਿਟੀ ਦੇ ਵਿੱਚ ਪਿਟਾਰਾ ਨਾਈਟ ਚੱਲ ਰਹੀ ਹੈ ਔਰ ਨਾਲ ਹੀ ਮਧਾਣੀਆਂ ਮੂਵੀ ਦੀ ਸਟਾਰ ਕਾਸਟ ਵੀ ਸਾਡੇ ਇੱਥੇ ਪਹੁੰਚੀ ਹੋਈ ਹੈ। Mannat Noor ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਲੌਂਗ ਲਾਚੀ ਫੇਮ, ਬੜਾ ਪਿਆਰ ਦਿੱਤਾ ਤੁਸੀਂ ਮਿਲੀਅਨਾਂ ਵਿਲੀਅਨਾਂ ਦੇ ਵਿੱਚ ਔਰ ਇਹ ਗੀਤ ਸ਼ਾਇਦ ਹੀ ਕੋਈ ਪੰਜਾਬੀ ਦਾ ਕਿ ਪੰਜਾਬੀਆਂ ਤੋਂ ਬਾਹਰ ਵੀ ਹੋਰ ਲੈਂਗੁਏਜ ਵਾਲੇ ਵੀ ਬਹੁਤ ਇਹਨਾਂ ਨੂੰ ਪਿਆਰ ਦਿੱਤਾ ਔਰ ਮਧਾਣੀਆਂ ਦੇ ਵਿੱਚ ਇਹਨਾਂ ਨੇ ਐਕਟ ਵੀ ਕੀਤਾ ਆ, ਬਤੌਰ ਅਦਾਕਾਰਾ ਉਹਨਾਂ ਨੇ ਭੂਮਿਕਾ ਨਿਭਾਈ ਆ। ਮਨ ਜੀ, ਸਭ ਤੋਂ ਪਹਿਲਾਂ ਬਹੁਤ ਮੁਬਾਰਕਾਂ, ਸਵਾਗਤ ਹੈ ਤੁਹਾਡਾ।
Thank you ਜੀ, thank you.
ਅਸੀਂ ਜਦੋਂ ਸੁਣ ਰਹੇ ਸੀ ਤੁਹਾਨੂੰ ਤੇ ਮਤਲਬ ਕਿ ਇੱਕ ਅਸੀਂ ਦੇਖ ਰਹੇ ਸੀ ਯੂਥ ਦੇ ਵਿੱਚ ਐਨਰਜੀ ਵੀ, ਜਦੋਂ ਤੁਸੀਂ ਲੌਂਗ ਲਾਚੀ ਗਾਣਾ ਗਾਇਆ ਸੀ ਤੇ ਅੱਜ ਵੀ ਗਾਣੇ ਗਾ ਰਹੇ ਸੀ, ਓਨਾ ਹੀ ਪਿਆਰ, ਓਨਾ ਹੀ ਜਿਹੜਾ ਹੈਗਾ ਤੁਹਾਨੂੰ ਐਨਰਜੀ ਮਿਲ ਰਹੀ ਸੀਗੀ ਯੂਥ ਵੱਲੋਂ।
ਕੋਸ਼ਿਸ਼ ਕਰੀਦੀ ਹੈ ਕਿ ਇਹ ਪਿਆਰ ਹਮੇਸ਼ਾ ਬਰਕਰਾਰ ਰਵੇ ਤੇ ਵਾਹਿਗੁਰੂ ਜੀ ਜ਼ਰੂਰ ਕਰਨਗੇ।
ਜੀ।
ਅਸੀਂ ਬਸ ਮਿਹਨਤ ਕਰਨਾ ਸਾਡਾ ਕੰਮ ਹੈ ਤੇ ਉਹ ਸਾਨੂੰ ਪਿਆਰ ਦਿੰਦੀ ਹੈ ਸਾਡੀ ਆਡੀਅੰਸ ਤੇ ਵਧੀਆ, ਆਮ ਹੈਪੀ।
ਥੋੜਾ Madhaniyan Movie ਬਾਰੇ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਕਿਰਦਾਰ ਹੈ?
Madhaniyan Movie ਦੇ ਵਿੱਚ ਮੇਰਾ ਇੱਕ ਕਿਰਦਾਰ ਹੈਗਾ ਜੋ ਮੈਨੂੰ ਨਹੀਂ ਲੱਗਦਾ ਕਿ ਉਸ ਮੂਵੀ ਦੇ ਵਿੱਚ ਮੈਨੂੰ ਕੋਈ ਐਕਟਿੰਗ ਕਰਨ ਦਾ ਕੁਛ ਮਤਲਬ ਐਕਟਿੰਗ ਕਰਨੀ ਪਈ, ਕਿਉਂਕਿ ਜਿੱਦਾਂ ਦੀ ਕੁੜੀ ਮੈਂ ਹੈਗੀ ਹਾਂ, ਜਿੱਦਾਂ ਦਾ ਮੇਰਾ ਨੇਚਰ ਹੈਗਾ, ਮੈਨੂੰ ਉੱਦਾਂ ਦਾ ਇੱਕ ਕਿਰਦਾਰ ਮਿਲਿਆ ਸੀ ਜਿਹਦੇ ਲਈ ਮੈਂ ਬਹੁਤ ਈਜ਼ਲੀ ਯੈਸ ਕਰ ਲਿਆ ਸੀ। ਔਰ ਚਾਹੇ ਮੇਰਾ ਥੋੜ੍ਹਾ ਜਿਹਾ ਵੀ ਹੈਗਾ ਉਹਦੇ ਵਿੱਚ ਕਿਰਦਾਰ, ਬਟ ਮੈਂ ਉਸ ਕਿਰਦਾਰ ਦੇ ਨਾਲ ਬਹੁਤ ਖੁਸ਼ ਹਾਂ ਅਤੇ ਬਹੁਤ ਈਜ਼ਲੀ ਮੈਂ ਨਿਭਾ ਵੀ ਲਿਆ ਸੀ, ਕਿਉਂਕਿ ਉਹਦੇ ਵਿੱਚ ਤੁਹਾਨੂੰ Mannat Noor ਹੀ ਦਿਖੇਗੀ, ਕੋਈ ਐਕਸਟਰਾ ਐਫਰਟ ਨਹੀਂ ਉਹਦੇ ਵਿੱਚ ਮੈਂ ਕੀਤੀ ਹੋਈ ਕਿ ਜਾਂ ਕੁਛ ਐਕਟਿੰਗ ਜਾਂ ਕੁਛ ਹੈ ਨਾ, ਕਿਉਂਕਿ ਮੈਂ ਨਹੀਂ ਉੱਦਾਂ ਦਾ ਕੁਛ ਕੀਤਾ। ਬਟ ਮੂਵੀ ਬਹੁਤ ਸੋਹਣੀ ਹੈ, 31 ਅਕਤੂਬਰ ਨੂੰ ਰਿਲੀਜ਼ ਹੋ ਰਹੀ ਹੈ। ਆਲਰੇਡੀ ਇਹਦੀ ਸਕਰੀਨਿੰਗ ਹੋ ਚੁੱਕੀ ਹੈ ਅਤੇ ਬਹੁਤ ਜ਼ਿਆਦਾ ਲੋਕ ਪਿਆਰ ਦੇ ਰਹੇ ਨੇ। I think ਇੱਦਾਂ ਦੇ ਕਨਸੈਪਟ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਘੱਟ ਬਣਦੇ ਆ। ਹੁਣ ਬਣ ਰਹੀਆਂ ਨੇ ਮੂਵੀਜ਼ ਕੁਛ 2-3 ਸਾਲਾਂ ਤੋਂ, ਕੁਛ ਕੁਛ ਚੀਜ਼ਾਂ ਇੱਦਾਂ ਦੀਆਂ ਨਵੀਆਂ ਲੈ ਕੇ ਆ ਰਹੀ ਸਾਡੀ ਪੰਜਾਬੀ ਇੰਡਸਟਰੀ, ਸਾਡੇ ਲਈ ਫਕਰ ਦੀ ਗੱਲ ਹੈ। ਔਰ ਇਹ ਮੂਵੀ ਵਿਸ਼ਵਾਸ ਹੈ, ਇਹ ਨਹੀਂ ਕਿ ਇਸ ਮੂਵੀ ਦੇ ਵਿੱਚ ਮੈਂ ਹੈਗੀ ਹਾਂ, ਮੂਵੀ ਦਾ ਕਨਸੈਪਟ ਬੜਾ ਸੋਹਣਾ, ਬਹੁਤ ਸੋਹਣੀ ਸਟੋਰੀ ਹੈ ਅਤੇ ਸਾਰੇ ਜਿੰਨਾ ਇੱਕ ਮੈਨੂੰ ਹੁਣ ਤੱਕ ਪਤਾ ਲੱਗਿਆ, ਸਾਰੇ ਬਹੁਤ ਪਿਆਰ ਦੇ ਰਹੇ ਨੇ ਅਤੇ ਉਮੀਦ ਕਰਦੇ ਹਾਂ ਕਿ ਸੁਪਰ ਡੁਪਰ ਹਿੱਟ ਜਾਏਗੀ ਮੂਵੀ।
ਜੀ। ਇੱਕ ਗੈਟ ਟੂਗੇਦਰ ਦੇ ਵਿੱਚ ਘੁੱਗੀ ਭਾਜੀ ਤੁਹਾਡੇ ਨਾਲ ਥੋੜਾ ਮਜ਼ਾਕ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਅਦਾਕਾਰ ਬਣ ਗਏ ਹੋ, ਇੱਧਰ ਅਦਾਕਾਰੀ 'ਚ ਆ ਗਏ ਹੋ ਤੇ ਗਾਇਕੀ ਛੱਡ ਦੋਗੇ? ਤੁਸੀਂ ਕਹਿੰਦੇ ਗਾਇਕੀ ਨਹੀਂ ਮੈਂ ਛੱਡਾਂਗੀ, ਤਾਂ ਉਹ ਕਿਹਾ ਸੀਗਾ ਠੀਕ ਹੈ, ਦੁਬਾਰਾ ਇਹਨਾਂ ਨੂੰ ਅਗਲੀ ਫਿਲਮ 'ਚ ਕੰਮ ਨਹੀਂ ਦੇਣਾ।
ਉਹ ਐਕਚੁਅਲੀ ਨਾ ਉਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਬੜਾ ਅੱਛਾ ਕੀਤਾ ਅਤੇ ਮਜ਼ਾਕੀਆ ਵੇ ਦੇ ਵਿੱਚ ਘੁੱਗੀ ਭਾਜੀ ਉਹ ਬਹੁਤ ਹਮੇਸ਼ਾ, ਐਕਚੁਅਲੀ ਉਹਨਾਂ ਨੇ ਮੇਰਾ ਨਾਮ ਵੀ ਉਹਨਾਂ ਨੇ ਹੀ ਮੇਰਾ ਰੱਖਿਆ ਸੀ Mannat Noor, ਬਹੁਤ ਸਾਰੇ ਲੋਕਾਂ ਨੂੰ ਪਤਾ ਹੋਊਗਾ, ਅਤੇ ਉਹਨਾਂ ਦੇ ਆਪੋਜ਼ਿਟ ਹੀ ਇਹਦੇ ਵਿੱਚ ਮੇਰਾ ਕਿਰਦਾਰ ਹੈਗਾ।
ਜੀ ਜੀ
ਅਤੇ ਅਸੀਂ ਹਮੇਸ਼ਾ ਜਦੋਂ ਮੂਵੀ ਦੇ ਦੌਰਾਨ ਜਦੋਂ ਸ਼ੂਟ ਵੀ ਕਰਦੇ ਸੀ, ਮੈਂ ਉਹਨਾਂ ਦੀ ਮਿਸਿਸ ਦਾ ਰੋਲ ਕੀਤਾ ਉਹਦੇ ਵਿੱਚ ਅਤੇ ਮੈਂ ਚੂੜਾ ਪਾਇਆ ਹੋਇਆ ਸੀ ਅਤੇ ਮੈਂ ਉਹਨਾਂ ਨੂੰ ਭਾਜੀ ਕਹਿੰਦੀ ਹਾਂ ਅਤੇ ਸਾਰੇ ਬੜੇ ਹੱਸਦੇ ਸੀਗੇ।
ਜੀ।
ਮੈਂ ਕਿਹਾ ਘੁੱਗੀ ਭਾਜੀ ਕਿੱਥੇ ਗਏ ਆ, ਬੜਾ ਸੀ ਉਹ ਹੱਸਦੇ ਹੁੰਦੇ ਸੀ। ਅਤੇ ਉਹਨਾਂ ਨੇ ਇੰਨੀ ਗੱਲ ਕੀਤੀ ਸੀਗੀ ਕਿ ਹੁਣ ਤੁਸੀਂ ਮਿਊਜ਼ਿਕ ਨੂੰ ਵੀ, ਗਾਣਿਆਂ ਨੂੰ ਵੀ ਟਾਈਮ ਦੋਗੇ ਨਾ? ਮੈਂ ਕਿਹਾ ਭਾਜੀ that's my first priority, music ਅਤੇ ਮੂਵੀਜ਼ ਤੇ ਬਾਅਦ ਵਿੱਚ।
ਹੂੰ।
ਅਤੇ ਉਹ ਕਹਿੰਦੇ ਕਿ ਨਹੀਂ, ਇਹ ਮੂਵ 'ਤੇ ਮਨਾ ਕਰ ਰਹੇ ਨੇ, ਇਹਨੂੰ ਨਹੀਂ ਦੇਣਾ।
ਤੇ ਕੁਛ ਇੱਦਾਂ ਦੀ ਗੱਲ ਹੋਈ ਸੀ।
ਚਲੋ, ਸਾਡੀਆਂ ਢੇਰ ਸ਼ੁਭਕਾਮਨਾਵਾਂ ਔਰ ਦੁਆਵਾਂ ਤੁਹਾਡੇ ਲਈ, ਭਵਿੱਖ ਦੇ ਵਿੱਚ ਅਸੀਂ ਤੁਹਾਨੂੰ ਵੱਡੇ ਪਰਦੇ ਤੇ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ ਦੇਖੀਏ। Thank you.
Thank you, thank you.